ਕਿੰਨੇ ਪੈਸੇ ਲੈਣੇ ਆ?
ਦੋ ਚਾਰ। ਦੋ ਸੌ ਰੁਪਇਆ ਦੇ ਦੋ।
ਨਹੀਂ, ਪਹਿਲਾਂ ਦੋ ਸੌ ਰੁਪਈਆ ਉਹ ਕਰਨਾ ਹੀ।
ਮੈਂ ਦੋ ਸੌ ਰੁਪਇਆ ਚੀਜ਼ੀ ਲੈਣੀ ਆ।
ਲਿਆ ਦਿੰਦਾ ਚੀਜ਼ੀ, ਰਮਾਨ ਨਾਲ ਬਹਿ ਜਾ, ਲਿਆ ਦਿੰਦਾ।
ਦੋ ਸੌ ਰੁਪਇਆ ਲੈਣਾ ਵਾ।
ਭਲਾ ਕਿੰਨੇ ਪੈਸੇ ਮੰਗਣ ਦੀ? ਕਹਿੰਦੇ ਦੋ ਸੌ ਰੁਪਏ ਦੇ ਦਿਓ, ਚੀਜ਼ੀ ਲੈਣੀ।
ਦਸਾਂ ਰੁਪਈਆਂ ਨੂੰ ਆਂਦੀ ਦੋ ਸੌ ਰੁਪਈਆ।
ਹਾਂ।
ਦਸ ਰੁਪਇਆ ਲਾ ਦੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣਾ ਵੀ ਬੜਾ ਮੰਦਾ ਹਾਲ, ਮੈਂ ਵੀ ਹੁਣ ਜਿਹੜਾ ਦਵਾਈ ਲਿਆ ਕੇ ਆਇਆ, ਕੁਝ ਉੱਦਾਂ ਥੋੜ੍ਹਾ ਬਹੁਤ ਕਾਇਮ ਆ। ਤੇ Hargun ਹੁਣ ਸੁੱਤੀ, ਚੱਲੇ ਆ ਸਲੂਨ। ਕਾਫੀ ਦਿਨਾਂ ਬਾਅਦ ਸੰਦੀਪ ਵੀ ਚੱਲੀ ਸਲੂਨ, ਕਿਉਂਕਿ ਉੱਧਰ ਧਿਆਨ ਨਹੀਂ ਦਿੱਤਾ, ਸੇਵਾ ਵਾਲੇ ਬੰਨੇ ਲੱਗੇ ਰਹੇ। ਤੇ ਹੁਣ ਅੱਜ ਸਲੂਨ ਚੱਲਦੇ ਆ, ਉੱਧਰ ਦਾ ਵੇਖੀ ਕੀ ਹਿਸਾਬ ਕਿਤਾਬ ਕੀ ਨਹੀਂ, ਕੋਈ ਪਤਾ ਨਹੀਂ ਹਿਸਾਬ ਕਿਤਾਬ ਦਾ ਵੀ ਅਜੇ ਕੁਛ ਵੀ ਉੱਥੇ। ਆ ਜਾਓ, ਆ ਜਾਓ ਗਾ ਮਿੰਟ ਮਿੰਟ ਹੀ। ਯਾਰ ਬੇੜਾ ਵੀ ਖੋਲਤਾ, ਇੱਥੇ ਲੱਗਾ ਸੀ ਜਿਹੜਾ, ਉਹ ਵੀ ਖੋਲਤਾ ਜੀ। ਤਾਂ ਨਾਲ ਵਾਲੀ ਦੁਕਾਨ ਵੀ ਉੱਚੀ ਲੱਗੇ ਆ ਕਰਨ, ਮਿੱਟੀ ਪੈਣ ਡਈ ਅੰਦਰ। Hargun ਦੀ ਡੀਕਣਾ ਨੂੰ ਲੈਣ ਵਾਸਤੇ ਆਇਆ ਸਲੂਨ ਤੋਂ। ਬਹੁਤ ਮੰਦਾ ਹਾਲ ਆ, ਸਰੀਰ ਠੀਕ ਨਹੀਂ ਆ।
ਪਾਪਾ ਜੂ ਵੀ ਕਰ ਜੋ।
ਹੈ ਕਿੱਥੇ?
ਜੂ ਵੀ ਕਰ।
ਨਾ, ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਜਾਂਦੇ ਆ। ਜਾਂ ਕੱਲੀ ਚੱਲ ਜਾ, ਚੱਲ ਚਲਾ। ਓ ਓਏ ਓਏ, ਕਿੱਥੇ ਚੱਲਨੀ ਆ? ਇੱਧਰ ਮੈਂ ਮੇਰੇ ਨਾਲ ਨਹੀਂ ਜਾਣਾ। ਸੜਕ ਤੇ ਨਾ ਜਾਈਂ, ਫਿਰ ਖੜਕ ਜਾਣੀ ਆ ਸੜਕ ਤੇ ਗਈ ਤੇ ਮੈਂ ਕੁੱਟ ਦੇਣਾ ਈ, ਜੇ ਮੈਂ ਕੁੱਟ ਦੇਣਾ। Hargun ਗਾੜੀ ਕਾਰ ਗਾੜੀ ਕਾਰ ਆਉਂਦੀ ਨਾ ਆ ਤੇਰੀ। ਚੱਲ ਚੱਲੀਏ, ਚੱਲ ਚੱਲੀਏ, ਛੇਤੀ ਕਰ ਗਾ, ਚੱਲ ਚੱਲੀਏ। ਸਕੂਟਰੀ ਤੇ ਬਹਿ ਮਿੰਟ ਮਿੰਟ, ਚੱਲ ਭੱਜ ਕੇ ਭੱਜ ਕੇ ਭੱਜ ਕੇ ਚੱਲ। ਜਾ ਜਾ ਜਾ, ਡਿੱਗਦੀ ਫਿਰਦੀ ਏ। ਮੈਂ ਜਾ ਰਿਹਾ ਸਲਮਾ ਰੋਡ ਤੇ, ਜੈਕਟਾਂ ਬਣਨੇ ਦਿੱਤੀਆਂ ਸੇਵਾ ਵਾਲੀਆਂ, ਉਹ ਲੈ ਆਈਏ ਜਾ ਕੇ।
ਦੋ, ਤਿੰਨ,
ਹੂੰ
ਇਕੱਤੀ ਸੌ ਚੁਹੱਤਰ ਰੁਪਏ ਉਹਨੇ ਮੇਰੇ ਦੇਣੇ।
ਹੂੰ
ਮੈਨੂੰ ਕਹਿੰਦਾ ਇਕੱਤੀ ਸੌ ਚੁਹੱਤਰ ਰਹਿਣ ਦੇ ਤੇ ਚੁਤਾਲੀ ਸੌ ਨੌ ਰੁਪਏ ਪਾ ਦਿਓ।
ਇਦਾਂ
ਆਹ ਵੇਖੋ ਗੱਲ ਤੇ ਉਹਦੀ ਵੇਖੋ ਗੱਲ, ਚੁਤਾਲੀ ਸੌ ਨੌ ਪਾ ਦਿਓ।
ਚਾਰ।
ਤੇ ਮੈਂ ਕਿਹਾ ਭਾਜੀ ਇੱਥੇ ਇਕੱਤੀ ਸੌ ਚੁਹੱਤਰ ਤੁਹਾਡੇ ਕੋਲ ਲੈਣੇ ਆ, ਤੁਸੀਂ ਆਹ ਕੱਟ ਲਓ।
ਹਾਂ,
ਤੇ ਬਸ ਉਦੋਂ ਦੀ ਇਸ ਆਹੀ ਪੀੜ ਹੋਈ। ਕਹਿੰਦਾ ਲਓ ਭਾਜੀ, ਉਹਨੇ ਘਟਾ ਤੇ ਮੈਂ ਵੀ ਦੇਣ ਤੋਂ ਲੈ ਉਦੋਂ ਦੇ ਹਿਸਾਬ ਨਾਲ।
ਘਰੇ ਮੈਂ ਪਹੁੰਚ ਗਿਆ ਹੁਣ। ਇਹ ਹੈ ਤੇਰੇ ਇਹ ਕਰਨੀ ਪਾਣੀ ਡੋਲਤਾ ਕਿੰਨੇ? ਬਸ ਠੀਕ ਹੈ ਕਿ ਕਰੀ ਜਾ ਨੁਕਸਾਨ। ਜੈਕਟਾਂ ਲਿਆਂਦੀਆਂ, ਵਿਖਾਉਣਾ ਸੰਦੀਪ ਨੂੰ। ਸਹੀ ਹੈ ਨਾ? ਠੀਕ ਹੈ, ਸਹੀ ਹੈ। ਨੰਬਰ ਵੀ ਦੇਤਾ ਮਗਰ ਉੱਪਰ ਆ ਲਿਖਾਤਾ ਹੈ, Matharu ਟੀਮ ਸੇਵਾਦਾਰ। ਹਾਂ, ਹਾਂ, ਉਹ ਖੁੱਲੀਆਂ ਨਾ ਸਹੀ ਰਹਿੰਦੀਆਂ, ਜਿਹੜਾ ਮਰਜ਼ੀ ਪਾ ਸਕਦਾ।
ਕਿੰਨੀਆਂ ਲਿਆਂਦੀਆਂ?
ਮਾੜੀ ਮੋਟੀ ਖੁੱਲੀਆਂ ਹੋਣਗੀਆਂ ਨਾ, ਜਿਹੜਾ ਮਰਜ਼ੀ ਪਾ ਸਕਦਾ। ਜਿੱਪ ਵਾਲੀ ਦਾ ਫਾਇਦਾ ਨਾਲੇ। ਆ ਠੀਕ ਹੈ, ਸਾਰਾ ਸਮਾਨ ਹੀ ਪੈ ਸਕਦਾ ਇੱਥੇ, ਬਸ ਜੇਬੇ ਲੱਗੇ। ਠੀਕ ਹੈ, ਮਾੜਾ
ਹੂੰ
ਠੀਕ ਹੈ।
ਸੋਹਣਾ।
ਡੈਡੀ ਨੂੰ ਵੀ ਦਿਖਾਉਂਦੇ ਆਪਾਂ ਹੁਣ। ਆਹ ਡੈਡੀ ਜੀ ਲਿਆ ਜੈਕਟਾਂ ਲਿਆਂਦੀਆਂ, ਵੇਖੋ।
ਸਤ ਸੰਗਤ ਸਹਿਜ ਸਾਰ, ਜਾ ਕੀਂਦੇ ਗੁਰ ਵਿਚਾਰ।
ਠੀਕ ਹੈ, ਜਦੋਂ ਸੇਵਾ ਕਰਨ ਜਾਈਦਾ ਨਾ ਤਾਂ ਇਦਾਂ ਲਿਖਿਆ Matharu ਟੀਮ ਸੇਵਾਦਾਰ।
ਨਿਮਰੀ ਭੂਮਿ ਸੁਕੀਰ ਕਰਮ ਪਿਆਰ।
ਠੀਕ ਹੈ,
ਕਹੋ ਕੀਰਤ ਕਲ ਸਹਾਰ ਸਬਦ ਦੀਪ।
ਕਰਾਵਾਂ। ਕਹਿੰਦੀ ਮੇਰੇ ਵਰਗੀ ਨਹੀਂ ਲੱਭਣੀ, ਅੰਗੂਠਾ ਘੁਮਾਉਣ ਡਈ।
ਉਰੇ ਨੂੰ ਹੋਵੇ ਨੱਚ ਥੋੜਾ ਜਿਹਾ।
ਪਹਿਲਾਂ ਨਾ ਅਗਲਾ ਚ
ਉਰੇ ਤੇ ਨੱਚ, ਤੂੰ ਪਰੇ ਜਾਈ ਜਾਂਦੀ ਕੰਧ ਤੇ।
ਲੱਤਾਂ ਵੇਖਦਾ ਚੁੱਕ। ਕਹਿੰਦੀ ਮੇਰੇ ਵਰਗੀ ਨਹੀਂ ਲੱਭਣੀ। ਬੰਦ ਕਰ ਦੇ ਚੰਡੀ, ਬੰਦ ਕਰ ਦੇ।
ਤਗੜੀ ਹੈ ਜਿਹੜੀ।
ਬਹਿ ਗਈ। ਬੜੀ ਤਗੜੀ ਹੈ।
ਬੜੀ ਤਗੜੀ ਆਂਦੀ ਮੈਂ।
ਮਾਸੋ ਦਾਦਾ ਮਾਰਦਾ ਤਕੜਾ ਜਿਹਾ।
ਕੌਣ ਮਾਰਦਾ ਹੈ?
ਤਗੜਾ ਜਿਹਾ।
ਦੰਦ ਤਗੜਾ ਵਾ, ਮਾਰਦਾ ਹੈ। ਚੱਲ ਸੌ ਜਾ, ਉੱਠ ਖਲੋਗਾ, ਛੱਡ ਦੇ ਫੋਨ ਹੁਣ।
ਨਹੀਂ।
ਨਹੀਂ ਛੱਡਣਾ। ਉਹ ਲੈ ਚੱਲੀ ਕੱਢ ਕੇ
ਯਾਰ ਕੀ?
ਸਵੇਰੇ ਸਵੇਰੇ ਨਾ ਬਸ ਲੈ ਲੈ ਲੈ।
ਤੂੰ ਮੇਰੇ ਜੋਗੇ ਰਹਿਣ ਦੇ।
ਚਲੋ ਜੀ, ਬਾਏ। ਘੁੱਟ ਬਣਾਈਏ ਚਾਹ। ਮੈਂ ਕਿਹਾ ਅੱਜ ਨਾ ਥੋੜੀ ਜ਼ਿਆਦਾ ਰਹਿੰਦੇ, ਉਦਾਂ ਮੈਂ ਮਿੰਟੋ ਮਿੰਟ ਹੀ ਕਰ ਦਿੰਦਾ। ਵੇਖੋ ਕੋਈ ਸਵਾਦ ਆਉਂਦਾ ਕਿ ਨਹੀਂ ਆਉਂਦਾ। ਸਿਹਤ ਨਹੀਂ ਠੀਕ ਹੈਗੀ ਵੀ।
ਡੈਡੀ ਤੇ ਰਹਿੰਦਾ।
ਮੈਂ ਵੀ ਚਾਹ ਤੇ ਬਣ ਗਈ ਆ। ਚਾਹ ਪੀਣੀ ਜੇ?
ਚਾਹ ਤੇ ਮੈਂ ਤੇ ਪੀ ਲਈ ਆ।
ਹੈਂ, ਤੇਰੇ ਚ ਕੀ ਬਣਾਈ ਉਦਾਂ ਮੈਂ ਥੋੜੀ ਜਿਹੀ ਪੀਣੀ ਆ।
ਮੈਂ ਪੀ ਲਈ। ਚੱਲ ਵੇਖ ਲਾਂਗੇ।
ਬੋਲੋ।
ਆ ਟਮਾਟਰ ਬੜੇ ਵਧੀਆ ਆ, ਟਮਾਟਰ ਬੜੇ ਵਧੀਆ, ਆ ਟਮਾਟਰ ਬੜੇ।
ਸਕੂਲ ਛੱਡ ਕੇ ਆਵਾਂ, ਉੱਥੇ ਵੀ ਟਮਾਟਰ ਹੈਗੇ ਬੜੇ ਵਧੀਆ। ਚੱਲੀਏ? ਚੱਲ ਪਾ ਵਰਦੀ, ਫੜ ਮੰਮੀ ਨੂੰ। ਕੀ ਆ?
ਮੈਂ ਬਾਬੇ ਦਾ ਪਾਠ ਨਾਲ ਨਾਲ ਸੁਖਮਨੀ ਸਾਹਿਬ ਦਾ ਆਉਣ ਡਿਆ, ਮੈਂ ਵੀ ਨਾਲ ਨਾਲ ਬੋਲਣ ਡਈ। ਕਹਿੰਦੀ ਬਾਬਾ ਪੜ੍ਹਦਾ ਮਾੜਾ ਲੱਗਦਾ ਤੈਨੂੰ, ਤੂੰ ਕਿਉਂ ਬੋਲਣ ਡਈ, ਤੂੰ ਚੁੱਪ ਕੀਤੀ ਰਹਿ, ਚੁੱਪ ਕਰਕੇ ਸੁਣ।
ਇਹ ਬੇਬੇ ਆਂਦੀ।
ਆਹੋ।
ਬੇਬੇ ਜੀ ਠੀਕ ਆ? ਠੀਕ ਆ ਬੇਬੇ ਜੀ। ਲੈ ਇਹ ਭਰਾ ਕੋ ਮੈਂ ਪੈਂਟ ਸਹੀ ਕਰਾਉਣ ਵਾਸਤੇ ਆਇਆ ਯਾਰ। ਇਹ ਕੰਮ ਕਰਦੇ ਵਧੀਆ, ਟੌਪ ਕਲਾਸ। ਉਹ ਭਾਜੀ ਮੇਰੇ ਨਾਲ ਨਾ ਹੋਰ ਕਿਤੇ ਉਹ ਪੈਂਟ ਸਹੀ ਕਰਾਈ, ਉਹ ਭਰਾ ਬੇੜਾ ਗਰਕ ਕਰਤਾ ਕੇ। ਉਹ ਉੱਪਰ ਜਿਹੜੀ ਸੀਨ ਨਹੀਂ ਤੀ ਲਾਸਟ ਤੇ ਮਾਰਦੇ ਵੀ ਜਿਹੜੇ ਪਾ- ਬੜਾ ਵਧੀਆ ਬਹਿ ਜਾਂਦਾ ਆ ਜਿਹੜਾ ਕੱਪੜਾ ਜਿਹਾ, ਉਹ ਮਾਰੀ ਨਹੀਂ, ਉਹ ਉੱਦਾਂ ਦੌੜਾ ਭੱਜਾ ਫਿਰਦਾ ਤੇ ਤੇ ਮੈਂ ਜੀਨ ਅੱਜ ਸਹੀ ਕਰਾ ਕੇ ਪਾ ਲਈ। ਬਾਬਾ ਦਿਨਾਂ ਦੀ ਲਿਆ ਕੇ ਰੱਖੀ ਘਰੇ ਨਵੀਂ। ਪੈਂਟਾਂ ਸਹੀ ਕਰਾ ਲਿਆ, ਨਾਲੇ ਇੱਕ ਨਾੜ ਚ ਇੰਜੈਕਸ਼ਨ ਲਵਾ ਕੇ ਆਇਆ ਕਿਉਂਕਿ ਗਲਾ ਬੜਾ ਖਰਾਬ ਹੈ ਤੇ ਜ਼ੁਕਾਮ ਬਹੁਤ ਆ। ਚਾਹ ਫੜੀ ਮੰਮੀ, ਚਾਹ ਹੈਗੀ ਮਾਸਾ ਥੋੜੀ ਜਿਹੀ ਦਹੀਂ, ਪਰ ਜ਼ਿਆਦਾ ਨਾ ਦਹੀਂ।
ਪਾਪਾ ਹੀ ਉਹ।
ਨਹੀਂ ਹੱਗੂਨੀ।
ਕਿੱਥੇ ਆ?
ਪਾਪਾ ਪਾਪਾ ਹੀ ਨਿਕਾ ਜਾ।
ਇਹਦਾ ਨਾਮ ਕੀ ਆ?
ਮੈਨੂੰ ਪਤਾ ਪਤਾ ਨਹੀਂ ਕੌਣ ਹੈ ਇਹ। ਹੈ ਮੁੰਡਾ ਵਾ?
ਮੁੰਡਾ।
ਕਿੰਨਾ ਦਾ ਮੁੰਡਾ ਆ?
ਦਾਦੀ ਦਾ ਮੁੰਡਾ।
ਹੈ
ਦਾਦੀ ਦਾ ਮੁੰਡਾ।
ਰੋਟੀ।
ਆ ਕੰਡੇ ਆ ਪਾ ਕੇ ਆ ਗਈ ਆ। ਵਿਖਾਓ ਦੀਦੀ ਨੂੰ।
ਪਿੱਛੇ ਵਿਖਾ ਦੀਦੀ ਨੂੰ, ਪਿੱਛੇ ਹੋ ਕੇ ਵਿਖਾ।
ਪਿੱਛੇ ਨੂੰ ਘੁੰਮ ਨਾ ਤੂੰ, ਘੁੰਮ ਪੂਰੀ ਘੁੰਮ। Hargun ਉਧਰ ਨੂੰ, ਉਧਰ ਨੂੰ ਵੇਖੋ, ਕੰਧ ਵੱਲ ਨੂੰ, ਉਧਰ ਨੂੰ ਦੇਖੋ, ਉਧਰ ਨੂੰ ਪੂਰਾ ਘੁੰਮ ਜਾ।
ਸੇਵਾਦਾਰ।
ਹਾਂ, ਵੈਰੀ ਗੁੱਡ।
ਸੋਹਣੀ ਲੱਗਣ ਦੀ।